ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ ਬਾਲੀਵੁੱਡ ਦੇ ਕਲਾਕਾਰ, ਐਕਟਰ, ਡਾਇਰੈਕਟਰ ਅਤੇ ਰਾਇਟਰ ਰਾਜ ਤਿਲਕ ਜੀ ਨਾਲ। ਇਹ ਸਾਡੇ Surat E - Punjab channel ਦੀ ਪਹਿਲੀ ਇੰਟਰਵਿਊ ਹੈ। ਚੈਨਲ Surat E - Punjab ਵਿੱਚ ਆਪ ਸਭ ਦਾ ਸਵਾਗਤ ਹੈ। ਰਾਜ ਤਿਲਕ ਜੀ, ਤੁਹਾਡਾ ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਆ।
ਸ਼ੁਕਰੀਆ।
ਤੇ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਇਹ ਫਿਲਮੀ ਸਫ਼ਰ ਕਿਸ ਤਰ੍ਹਾਂ ਸ਼ੁਰੂ ਕੀਤਾ ਜੀ, ਕਿੱਥੋਂ ਸ਼ੁਰੂ ਕੀਤਾ?
ਹਾਂਜੀ, ਮੈਂ ਫਿਲਮੀ ਸਫ਼ਰ ਦੇ ਬਾਰੇ ਦੱਸਣ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ, ਇਹ ਚੈਨਲ Surat E - Punjab ਦੋ ਜਵਾਨ ਪੱਤਰਕਾਰਾਂ ਨੇ ਲਾਂਚ ਕੀਤਾ ਰੀਸੈਂਟਲੀ, ਜਿਨ੍ਹਾਂ ਦਾ ਨਾਮ ਹੈ ਜਸਪਾਲ ਸ਼ਰਮਾ ਔਰ Ashwani Sharma। ਤੇ ਸਭ ਤੋਂ ਪਹਿਲਾਂ ਤੇ ਮੈਂ ਮੁਬਾਰਕ ਦਿਆਂਗਾ ਇਹਨਾਂ ਦੋਨਾਂ ਨੂੰ ਕਿ ਇਹਨਾਂ ਦਾ ਚੈਨਲ ਖੂਬ ਚੱਲੇ, ਖੂਬ TRP ਵਧੇ, ਖੂਬ ਫਲੇ ਫੁੱਲੇ, ਕਿਉਂਕਿ ਹਰ ਆਦਮੀ ਕੋਈ ਸਫ਼ਰ ਸ਼ੁਰੂ ਕਰਦਾ ਤੇ ਪਹਿਲਾਂ ਇੱਕ ਕਦਮ ਤੇ ਚੁੱਕਦਾ ਹੀ ਹੈ, ਫਿਰ ਹੀ ਆਪਣੀ ਮੰਜ਼ਿਲ ਤੇ ਜਾਂਦਾ। ਔਰ ਇਹਨਾਂ ਦਾ ਜਿਹੜਾ ਕਦਮ ਚੁੱਕਿਆ ਹੈ, ਇਹਨਾਂ ਦੀ ਹਿੰਮਤ, ਇਹਨਾਂ ਦਾ ਜੋਸ਼ ਦੇਖ ਕੇ ਮੈਨੂੰ ਲੱਗਦਾ ਕਿ ਜ਼ਰੂਰ ਆਪਣੀ ਮੰਜ਼ਿਲ ਤੇ ਪਹੁੰਚਣ। ਹਰ ਇਨਸਾਨ ਦੀ ਜ਼ਿੰਦਗੀ ਦਾ ਇੱਕ ਸਫ਼ਰ ਹੁੰਦਾ। ਮੈਨੂੰ ਸਮਝ ਲਓ ਇਸ ਫਿਲਮ ਲਾਈਨ 'ਚ ਗਿਆ 40-45 ਸਾਲ ਹੋ ਗਏ ਨੇ ਔਰ ਮੈਂ ਇੱਥੋਂ ਹੀ ਗਿਆ, ਪੰਜਾਬ ਦੀ ਧਰਤੀ, ਪੰਜਾਬ ਦੀ ਮਿੱਟੀ 'ਚ ਹੀ ਖੇਡਦਾ ਕੂਦਦਾ, ਇਹਦੀ ਸੁਗੰਧ ਲੈਂਦਾ, ਇੱਥੋਂ ਹੀ ਮੈਂ ਉੱਥੇ ਪਹੁੰਚਿਆ ਹੈਗਾ। ਮੇਰਾ ਪਿੰਡ ਇੱਥੇ ਧਾਰੜ ਹੈਗਾ, ਜੰਡਿਆਲਾ ਗੁਰੂ ਦੇ ਕੋਲ। ਮੈਂ ਜੰਡਿਆਲੇ ਥੋੜ੍ਹੀ ਦੇਰ ਪੜ੍ਹਿਆ ਵੀ ਹਾਂ, ਇੱਕ ਦੋ ਕਲਾਸਾਂ, ਫਿਰ ਅਸੀਂ ਬਾਹਰ ਚਲੇ ਗਏ ਸੀ। ਸੋ ਮੈਂ ਬੰਬੇ ਪਹਿਲੀ ਵਾਰੀ ਗਿਆ 71, 1971 ਦੇ ਵਿੱਚ। 1971 'ਚ ਇੱਕ ਫਿਲਮ ਲਾਂਚ ਹੋਈ ਸੀ। ਮੈਨੂੰ ਡੇਟ ਵੀ ਯਾਦ ਹੈ, 18 ਨਵੰਬਰ 1971। ਫਿਲਮ ਦਾ ਨਾਂ ਸੀ ਵਿਯੋਗੀ, ਮਹਿਬੂਬ ਸਟੂਡੀਓ ਵਿੱਚ ਲਾਂਚ ਹੋਈ। ਉਹਦੇ ਡਾਇਰੈਕਟਰ ਸੀ ਐਸ ਐਮ ਅੱਬਾਸ।
ਕਿ ਤੁਹਾਨੂੰ ਇਹ ਫਿਲਮਾਂ ਦੇ ਵਿੱਚ ਜਾਣ ਦਾ ਸ਼ੌਂਕ ਕਦੋਂ ਹੋਇਆ ਤੇ ਕਿਸ ਤਰ੍ਹਾਂ ਹੋਇਆ ਤੇ ਕਿਹੜੀ ਸੰਨ ਵਿੱਚ ਤੁਸੀਂ ਮਤਲਬ ਫਿਲਮਾਂ ਵਿੱਚ ਗਏ?
ਸ਼ੌਕ ਤੇ ਮੈਨੂੰ ਬਚਪਨ ਤੋਂ ਸੀ। ਮੈਂ ਛੋਟਾ ਹੁੰਦਾ ਸੀ ਜਿਸ ਵੇਲੇ ਮੈਂ ਸਟੇਜ ਤੇ ਰਾਮਲੀਲਾ ਵਗੈਰਾ ਦੇਖਦਾ ਸੀ ਤੇ ਮੇਰੇ ਮਨ 'ਚ ਆਉਂਦਾ ਸੀ ਕਿ ਮੈਂ ਵੀ ਕੁਛ ਕਰਾਂ। ਫਿਰ ਮੇਰੇ ਪਿਤਾ ਜੀ ਉਹ ਸਰਵਿਸ ਕਰਦੇ ਹੁੰਦੇ ਸੀ, ਉਹ ਨਾਲ ਕਦੀ ਕਦੀ ਪਲੇ ਵੀ ਕਰਦੇ ਹੁੰਦੇ ਸੀ। ਉਹਨਾਂ ਦਾ ਪਲੇ ਦੇਖਿਆ ਤੇ ਮੈਨੂੰ ਜੋਸ਼ ਪੈਦਾ ਹੋਇਆ।
ऐसे क्या देख रहा है? इतना बड़ा हो गया है कि अपने गरीब बाप और भाइयों को भी नहीं पहचानता।
चाहे दुनिया बदले लेकिन दिल न किसी का बदले, अपने और पराए को तू अच्छी तरह परख ले। चाहे दुनिया बदले लेकिन अरे दिल न किसी का बदले, अपने और पराए को तू अच्छी तरह परख ले। सुबह का भूला, सुबह का भूला ਕਮਾਉਂਦਾ ਰਾਮ ਕਰੇ ਰਖਵਾਲੀ ਵੇ, ਪੈਸਾ ਮਾਲ
मुझे मेरे 50 रुपए चाहिए।
वाह बेटा वाह, मुझे वो दिन आज भी याद है जब तुम जुए में 2 लाख का दांव लगाने, यानी कि उसे मिट्टी में मिलाने पर तुले हुए थे। सिर्फ 50 रुपए नहीं, पूरे 2 लाख, क्योंकि वो तुम्हारी मेहनत की कमाई नहीं थे ना। तुम्हारी मेहनत के 50 रुपए खो गए तो तुमने अपने हाथों के छाले दिखा दिए।
ਨੈਗੇਟਿਵ ਰੋਲ ਕਰਦੇ ਸੀ, ਕੀ ਮਤਲਬ ਤੁਹਾਡੇ ਕੋਈ ਪਰਿਵਾਰ ਦੇ ਵਿੱਚ ਉਹਦੇ ਨਾਲ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਨਹੀਂ ਪਈ, ਕੋਈ ਕਿਸੇ ਤਰ੍ਹਾਂ ਦਾ ਮਤਲਬ ਸਮਝੋ ਵੀ ਕੋਈ ਗਲਤਫਹਿਮੀ ਪੈ ਜਾਂਦੀ ਹੈ ਜਾਂ?
ਤੁਸੀਂ ਸਹੀ ਪੁੱਛੀ ਹੈ ਕਿ ਹਰ ਚੀਜ਼ ਦਾ ਕਿਤੇ ਨਾ ਕਿਤੇ ਕੋਈ ਸੀਡ ਹੁੰਦਾ ਹੈ। ਮੇਰੇ ਫਾਦਰ ਸਾਹਿਬ, ਮੈਂ ਜਦੋਂ ਬਹੁਤ ਛੋਟਾ ਸੀਗਾ ਤੇ ਉਹ ਸਰਵਿਸ ਕਰਦੇ ਸੀਗੇ ਅੰਮ੍ਰਿਤਸਰ ਦੇ ਕੋਲ ਛੇਹਰਟੇ, ਔਰ ਨਾਲ ਉੱਥੇ ਉਹਨਾਂ ਨੇ ਇੱਕ ਸਟੇਜ ਬਣਾਈ ਹੋਈ ਸੀ, ਉਹ ਪਲੇ ਵੀ ਕਰਦੇ ਸੀ। ਉਹਨਾਂ ਨੇ ਰਾਵਣ ਦਾ ਰੋਲ ਵੀ ਕੀਤਾ ਸੀ, ਫਿਰ ਉਹ ਪ੍ਰਿਥਵੀ ਰਾਜ ਚੌਹਾਨ ਬਣੇ ਸੀ। ਤੇ ਉਹ ਫਿਰ ਜਦੋਂ ਘਰ ਲਿਆ ਕੇ ਡਾਇਲੌਗ ਪੜ੍ਹਦੇ ਹੁੰਦੇ ਸੀ ਆਪਣੇ, ਮੈਂ ਬੜਾ ਧਿਆਨ ਨਾਲ ਸੁਣਦਾ ਹੁੰਦਾ ਸੀ ਤੇ ਮੈਨੂੰ ਉਦੋਂ ਤੋਂ ਹੀ ਇਹ ਸ਼ੁਰੂਆਤ ਹੋਈ।
ਵਾਹ ਨੀ ਤੇਰੇ ਬਣਾਉਣ ਵਾਲੇ ਦੇ।
ਇੱਕ ਮਾਹੌਲ ਵੀ ਇੱਕ ਹੁੰਦਾ ਨਾ, ਇੱਕ ਥੋੜ੍ਹਾ ਥੋੜ੍ਹਾ ਬਣਦਾ ਹੈ। ਉਦੋਂ ਮੇਰਾ ਦਿਲ ਕੀਤਾ ਕਿ ਮੈਂ ਵੀ ਕੁਛ ਕਰਾਂ। ਅਸੀਂ ਫਿਰ ਛੋਟੇ ਬੱਚੇ ਸੀ, ਘਰ ਚਾਦਰਾਂ ਲਿਆ ਕੇ ਬਾਹਰ ਡਾਂਗਾਂ ਗੱਡ ਕੇ ਕਰਕੇ ਛੋਟੇ ਛੋਟੇ ਡਰਾਮੇ ਕਰਨੇ ਇੱਥੇ। ਮੈਂ ਝੂਠੇ ਸੱਚੇ ਬਚਪਨ 'ਚ ਇਸ ਤਰ੍ਹਾਂ ਸ਼ੌਕ ਸੀ।
ਤੁਸੀਂ ਲਗਭਗ ਕਿੰਨੀਆਂ ਫਿਲਮਾਂ 'ਚ ਕੰਮ ਕਰ ਚੁੱਕੇ ਜੇ ਤੇ ਕਿਹੜੀ ਕਿਹੜੀ ਭਾਸ਼ਾਵਾਂ ਦੇ ਵਿੱਚ ਤੁਸੀਂ ਕੰਮ ਕੀਤਾ, ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ ਜੀ, ਕੋਈ ਸਹੀ ਗਿਣਤੀ ਤੇ ਯਾਦ ਨਹੀਂ ਹੈ, ਲੇਕਿਨ ਮੇਰਾ ਖਿਆਲ ਹੈ ਮੈਂ ਜ਼ਿੰਦਗੀ 'ਚ 60, 70 ਜਾਂ 70, 80 ਤੱਕ ਫਿਲਮਾਂ ਕੀਤੀਆਂ ਹੀ ਹੋਣਗੀਆਂ ਅੰਦਾਜ਼ੇ ਨਾਲ। ਠੀਕ ਹੈ। ਇਹਦੇ ਆਸ-ਪਾਸ, ਥੋੜ੍ਹੀਆਂ ਵੱਧ ਜਾਂ ਘੱਟ, ਜਿਹਦੇ 'ਚ ਜ਼ਿਆਦਾ ਹਿੰਦੀ ਫਿਲਮਾਂ ਕੀਤੀਆਂ। ਹਾਂਜੀ। ਉਹਦੇ ਬਾਅਦ ਫਿਰ ਪੰਜਾਬੀ ਕੀਤੀਆਂ ਦੋ ਤਿੰਨ, ਦੋ ਤੇ ਰਿਲੀਜ਼ ਨਹੀਂ ਹੋਈਆਂ। ਇੱਕ ਹੈਗੀ ਸੀ ਸਤ ਕਰਤਾਰ ਬੇੜਾ ਪਾਰ।
चंपक भाई, चंपक भाई, आग लग गई।
मुझे क्या?
अरे, आपकी फैक्ट्री में।
तो तुझे क्या?
Surat ਏ Punjab ਟੀਵੀ ਵੱਲੋਂ ਰਾਜ ਤਿਲਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਚੈਨਲ ਵਿੱਚ ਆ ਕੇ ਇੰਟਰਵਿਊ ਦਿੱਤੀ। ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਇਸ ਤੋਂ ਅੱਗੇ ਵੀ ਇਸੇ ਤਰ੍ਹਾਂ ਦੇ ਸੈਲੀਬ੍ਰਿਟੀ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਾਂਗੇ, ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਵਾਂਗੇ। ਤੇ ਇਹੀ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।